ਕਿ ਬਹੁਤ ਘੱਟ ਪ੍ਰਮੋਟਰ ਨੇ ਪੰਜਾਬੀ 'ਚ, ਹਨਾ, ਜਿਹੜੇ ਔਰ ਸਿੰਗਰ ਬਹੁਤ ਜ਼ਿਆਦਾ ਨੇ, ਹਨਾ। ਮੈਂ ਵੀ ਕਿਸੇ ਟਾਈਮ ਪ੍ਰਮੋਟਰ ਰਿਹਾ, ਮੇਰੇ ਨਾਲ ਵੀ ਇਦਾਂ ਦੀਆਂ ਸਮੱਸਿਆਵਾਂ ਹੋਈਆਂ ਸੀ। ਹਰਦੀਪ ਵੀਰਾ ਬੜਾ ਚਿੰਤਤ ਸੀ ਕਿ ਮੇਰੀ ਇਕੱਲੇ ਤੋਂ। ਮੈਂ ਸੋਚਦਾ ਹੁੰਦਾ ਕਿ ਕੋਈ ਗੱਲ ਨਹੀਂ, ਘੋੜਾ ਇਕੱਲਾ ਥੋੜ੍ਹੀ ਭੱਜਦਾ ਹੁੰਦਾ। ਜਿੱਥੇ ਚੰਗੀਆਂ ਪੰਚਾਇਤਾਂ ਹੁੰਦੀਆਂ, ਉਹ ਕਹਿੰਦੇ ਹੁੰਦੇ ਆ ਕਿ ਸਾਡੇ ਪਿੰਡ ਦਾ ਕੋਈ ਵੀ ਬੰਦਾ ਨਾ ਜਿਹੜਾ ਉਹ ਥਾਣੇ ਨਹੀਂ ਜਾਊਗਾ, ਸਾਡੀ ਧੀ ਭੈਣ ਥਾਣੇ ਨਹੀਂ ਜਾਊਗੀ। ਇਸ ਕਰਕੇ ਮੈਂ ਸੋਚਦਾ ਕਿ ਥਾਣੇ ਤੱਕ ਨਹੀਂ ਜਾਣਾ ਚਾਹੀਦਾ। ਜਦੋਂ ਦਰਸ਼ਕ ਮਾੜਾ ਸਿਨੇਮਾ ਨਕਾਰੂਗਾ, ਚੰਗੇ ਸਿਨੇਮੇ ਦੀ ਆਸ ਕਰੂਗਾ, ਚੰਗੇ ਸਿਨੇਮੇ ਨੂੰ ਹਿੱਟ ਕਰੂਗਾ।
ਕੀਤੀ ਚੰਗੇ ਤੇ ਮਾੜੇ ਸਿਨੇਮਾ ਦੀ, ਐਜ਼ ਅ ਦਰਸ਼ਕ ਅਸੀਂ ਕਿਵੇਂ ਇਹ ਪਤਾ ਕਰ ਸਕਦੇ ਆ ਵੀ ਇੱਕ ਇੱਕ ਲਾਈਨ ਕਿਹੜੀ ਆ ਵੀ ਇੱਦਾਂ ਦਾ ਸਿਨੇਮਾ ਮਾੜਾ ਹੁੰਦਾ, ਇੱਦਾਂ ਦਾ ਚੰਗਾ? ਤੁਸੀਂ
ਮਤਲਬ 100 150 ਬੰਦਾ ਸਾਰਾ ਇਸ ਉਹਦੇ 'ਚ ਸਾਡੀ ਇੰਡਸਟਰੀ 'ਚ, ਐਵੇਂ ਅਸੀਂ ਰੌਲਾ ਪਾਈਏ, ਮੁੜ ਕੇ ਨੈਸ਼ਨਲ ਪ੍ਰੈਸ ਚੱਕੀ ਫਿਰੇ। ਹਰਦੀਪ ਵੀਰਾ ਬੜਾ ਚਿੰਤਤ ਸੀ ਕਿ ਮੇਰੀ ਇਕੱਲੇ ਤੋਂ। ਮੈਂ ਸੋਚਦਾ ਹੁੰਦਾ ਕਿ ਕੋਈ ਗੱਲ ਨਹੀਂ, ਘੋੜਾ ਇਕੱਲਾ ਥੋੜ੍ਹੀ ਭੱਜਦਾ ਹੁੰਦਾ, ਬਹੁਤ ਸਾਰੇ ਘੋੜੇ ਭੱਜਦੇ ਹੁੰਦੇ ਆ, ਪਰ ਜਿੱਤਦਾ ਉਹਨਾਂ 'ਚੋਂ ਇੱਕ ਹੀ ਆ। ਜਿਹਦੇ 'ਚ ਦਮ ਹੋਊਗਾ ਉਹਦੇ ਉਹ ਜਿੱਤ ਜੂਗਾ। ਆਪਦੇ ਆਪ ਤੇ ਆਤਮ ਵਿਸ਼ਵਾਸ ਰੱਖੋ।
ਸਿਨੇਮਾ ਦੀ ਡੈਪਥ ਬਾਰੇ ਤੁਸੀਂ ਗੱਲ ਕਰ ਰਹੇ ਸੀ, ਤੁਹਾਨੂੰ ਕੀ ਲੱਗਦਾ ਕਿ ਸਿਨੇਮਾ ਦੀ ਡੈਪਥ ਕਦੋਂ ਆਊਗੀ? ਜਦੋਂ ਫਿਲਮਾਂ ਰਿਐਲਿਟੀ ਦੇ ਨਜ਼ਦੀਕ ਹੋਰ ਜ਼ਿਆਦਾ ਬਣਨਗੀਆਂ ਜਾਂ ਫਿਰ ਫਿਕਸ਼ਨਲ ਬਣਨ?
ਜਦੋਂ ਦਰਸ਼ਕ ਮਾੜਾ ਸਿਨੇਮਾ ਨਕਾਰੂਗਾ, ਚੰਗੇ ਸਿਨੇਮੇ ਦੀ ਆਸ ਕਰੂਗਾ, ਚੰਗੇ ਸਿਨੇਮੇ ਨੂੰ ਹਿੱਟ ਕਰੂਗਾ। ਜਿਵੇਂ ਕਿ 6 ਈਚ ਹੀ ਆ, ਮੈਨੂੰ ਬਿਨਾਂ ਦੇਖੇ ਹੀ ਪਤਾ ਕਿ ਉਹ ਇੱਕ ਸੀਰੀਅਸ ਟੌਪਿਕ ਆ। ਬੇਸ਼ੱਕ ਉਹਦਾ ਟਰੀਟਮੈਂਟ ਕੁਝ ਵੀ ਹੋਵੇ, ਪਰ ਟੌਪਿਕ ਸੀਰੀਅਸ ਆ। ਇਸ ਫਿਲਮ ਨੂੰ ਦਰਸ਼ਕ ਅਗਰ ਹਿੱਟ ਕਰਦਾ ਤਾਂ ਮੈਂ ਸਮਝਦਾ ਕਿ ਪੰਜਾਬੀ ਦਰਸ਼ਕ ਆ ਜਿਹੜਾ ਉਹਦੇ 'ਚ ਡੈਪਥ ਆ ਗਈ।
ਸਰ, ਤੁਸੀਂ ਗੱਲ ਕੀਤੀ ਚੰਗੇ ਤੇ ਮਾੜੇ ਸਿਨੇਮਾ ਦੀ, ਐਜ਼ ਅ ਦਰਸ਼ਕ ਅਸੀਂ ਕਿਵੇਂ ਇਹ ਪਤਾ ਕਰ ਸਕਦੇ ਆ ਵੀ ਇੱਕ ਇੱਕ ਲਾਈਨ ਕਿਹੜੀ ਆ ਵੀ ਇੱਦਾਂ ਦਾ ਸਿਨੇਮਾ ਮਾੜਾ ਹੁੰਦਾ, ਇੱਦਾਂ ਦਾ ਚੰਗਾ? ਤੁਸੀਂ ਵੀ ਇੱਕ ਫਿਲਮ ਮੇਕਰ ਹੋ, ਤੁਹਾਨੂੰ ਕੀ ਲੱਗਦਾ ਕਿ ਕਿਹੜੀ ਲਾਈਨ ਹੈ ਜਿਹੜੀ ਸਿਨੇਮਾ ਨੂੰ ਚੰਗਾ ਤੇ ਮਾੜਾ ਬਣਾਊ?
ਸਿਨੇਮਾ ਦਾ ਨਾ ਦੇਖੋ, ਦਰਸ਼ਕ ਦਾ ਮਾਨਸਿਕ ਪੱਧਰ ਤੇ ਅਨੁਸਾਰ ਸਿਨੇਮਾ ਚੰਗਾ ਮਾੜਾ ਹੁੰਦਾ। ਤੁਹਾਡੇ ਲਈ ਹੋਰ ਸਿਨੇਮਾ ਚੰਗਾ ਮਾੜਾ ਹੋਊ, ਮੇਰੇ ਲਈ ਹੋਰ ਹੋਊਗਾ, ਆਮ ਸਧਾਰਨ ਆਟੋ ਡਰਾਈਵਰ ਦੇ ਲਈ ਹੋਰ ਹੋ ਸਕਦਾ, ਪਰ ਸਿਨੇਮਾ ਹੋਣਾ ਬਹੁਤ ਜ਼ਰੂਰੀ ਆ। ਸਮਝਦੇ ਹੋ ਨਾ ਕਿ ਸਿਨੇਮਾ ਹੈ ਕਿ ਨਹੀਂ ਹੈ, ਕੀ ਉਹ ਚੁਟਕਲੇ ਇਕੱਠੇ ਕੀਤੇ ਨੇ, ਕੀ ਉਹਨੇ ਐਕਸ਼ਨ ਦੇ ਜਿਹੜੇ ਸੀਨ ਇਕੱਠੇ ਕੀਤੇ ਨੇ। ਜੇ ਉਹਦੇ 'ਚ ਕੋਈ ਡੈਪਥ ਆ, ਜੇ ਉਹਦੇ 'ਚ ਕੋਈ ਇਹੋ ਜਿਹੀ ਗੱਲ ਆ ਜਿਹੜੀ ਆਪਾਂ ਨੂੰ ਲੱਗਦਾ ਕਿ ਆਹ ਛੋਟੀ ਜਿਹੀ ਗੱਲ ਵੀ ਸਾਡੀ ਫਿਲਮ ਨੂੰ ਜਾਂ ਪੰਜਾਬੀ ਦੀ ਫਿਲਮ ਨੂੰ ਜਿਹੜਾ ਹੈਗਾ ਨੈਸ਼ਨਲ ਲੈਵਲ ਦਾ ਸਿਨੇਮਾ ਜਾਂ ਇੰਟਰਨੈਸ਼ਨਲ ਲੈਵਲ ਦਾ ਸਿਨੇਮਾ ਉੱਥੇ ਖੜਾਉਂਦੀ ਆ, it means ਉਹ ਚੰਗੀ ਫਿਲਮ ਆ, ਹਨਾ।
ਆਰਟਿਸਟ ਲਈ, ਆਰਟਿਸਟ ਦੀ ਜ਼ਿੰਦਗੀ 'ਚ ਵੀ ਕਈ ਪ੍ਰੋਬਲਮਾਂ ਆਉਂਦੀਆਂ। ਹੁਣ ਅਦਾਕਾਰਾ ਤੇ ਸਿੰਗਰ ਜਿਹੜੀ ਸੁਨੰਦਾ ਸ਼ਰਮਾ, ਉਹਦਾ ਇੱਕ ਵਿਵਾਦ ਚੱਲ ਰਿਹਾ ਆ, ਤੁਹਾਡਾ ਉਸ ਤੇ ਕੀ ਪਰਸਪੈਕਟਿਵ ਹੈ?
ਮੈਨੂੰ ਦੁੱਖ ਹੁੰਦਾ ਇਹੋ ਜਿਹੀ ਗੱਲ ਤੇ। ਮੈਂ ਸੋਚਦਾ ਕਿ ਬਹੁਤ ਘੱਟ ਪ੍ਰਮੋਟਰ ਨੇ ਪੰਜਾਬੀ 'ਚ, ਹਨਾ, ਜਿਹੜੇ ਔਰ ਸਿੰਗਰ ਬਹੁਤ ਜ਼ਿਆਦਾ ਨੇ, ਹਨਾ। ਮੈਂ ਵੀ ਕਿਸੇ ਟਾਈਮ ਪ੍ਰਮੋਟਰ ਰਿਹਾ, ਮੇਰੇ ਨਾਲ ਵੀ ਇਦਾਂ ਦੀਆਂ ਸਮੱਸਿਆਵਾਂ ਹੋਈਆਂ ਸੀ। ਉਸ ਤੋਂ ਬਾਅਦ ਫਿਰ ਮੈਂ ਕੰਮ ਛੱਡਤਾ। ਇਹਦਾ ਨੁਕਸਾਨ ਨਵੇਂ ਆਉਣ ਵਾਲੇ ਮੁੰਡੇ ਕੁੜੀ, ਜਿਹੜੇ ਕੁੜੀਆਂ ਗਾਇਕ ਨੇ, ਗਾਇਕਾਵਾਂ ਨੇ, ਉਹਨਾਂ ਨੂੰ ਹੋਊਗਾ।
ਇਹਨਾਂ ਚੀਜ਼ਾਂ 'ਚ ਜ਼ਿਆਦਾ ਗਲਤੀ ਕੰਪਨੀਆਂ ਦੀ ਹੁੰਦੀ ਹੈ ਜਾਂ ਕਲਾਕਾਰਾਂ ਦੀ?
ਇਹ ਨਹੀਂ ਪਤਾ ਕਿਹਦੀ ਹੁੰਦੀ ਆ, ਪਰ ਮੈਨੂੰ ਇੰਨਾ ਪਤਾ ਕਿ ਗੱਲਾਂ ਨਾ ਜਿਹੜੀਆਂ ਉਹ ਪੁਲਿਸ ਤੱਕ ਨਹੀਂ ਜਾਣੀਆਂ ਚਾਹੀਦੀਆਂ, ਮਤਲਬ ਉਹ ਥਾਣੇ ਤੱਕ ਨਹੀਂ ਜਾਣੀ ਚਾਹੀਦੀ। ਵੱਡੇ ਉਮਰ ਦੇ ਵੱਡੇ ਸਿਆਣੇ ਜਿਹੜੇ ਆ ਵਿਦਵਾਨ ਬੰਦੇ ਬੈਠੇ ਆ, ਉਹਨਾਂ ਨੂੰ ਵਿੱਚ ਬਿਠਾ ਕੇ ਗੱਲ ਜਿਹੜੀ ਆ ਉਹ ਘਰੇ ਨਿਬੇੜੀ ਜਾ ਸਕਦੀ ਆ। ਜਿਹੜੇ ਚੰਗੇ ਪਿੰਡ ਹੁੰਦੇ ਆ, ਜਿੱਥੇ ਚੰਗੀਆਂ ਪੰਚਾਇਤਾਂ ਹੁੰਦੀਆਂ, ਉਹ ਕਹਿੰਦੇ ਹੁੰਦੇ ਆ ਕਿ ਸਾਡੇ ਪਿੰਡ ਦਾ ਕੋਈ ਵੀ ਬੰਦਾ ਨਾ ਜਿਹੜਾ ਉਹ ਥਾਣੇ ਨਹੀਂ ਜਾਊਗਾ, ਸਾਡੀ ਧੀ ਭੈਣ ਥਾਣੇ ਨਹੀਂ ਜਾਊਗੀ। ਇਸ ਕਰਕੇ ਮੈਂ ਸੋਚਦਾ ਕਿ ਥਾਣੇ ਤੱਕ ਨਹੀਂ ਜਾਣਾ ਚਾਹੀਦਾ, ਘਰੇ ਹੀ ਨਿਬੇੜ ਲੈਣੀ ਚਾਹੀਦੀ ਆ। ਪੰਜਾਬੀ ਹੈਗੇ ਆ, ਮਤਲਬ 100 150 ਬੰਦਾ ਸਾਰਾ ਇਸ ਉਹਦੇ 'ਚ ਸਾਡੀ ਇੰਡਸਟਰੀ 'ਚ, ਐਵੇਂ ਅਸੀਂ ਰੌਲਾ ਪਾਈਏ, ਮੁੜ ਕੇ ਨੈਸ਼ਨਲ ਪ੍ਰੈਸ ਚੱਕੀ ਫਿਰੇ, ਅੰਗਰੇਜ਼ੀ ਪ੍ਰੈਸ ਚੱਕੀ ਫਿਰੇ, ਤਾਂ ਉਹ ਗਲਤ ਗੱਲ ਆ ਜੀ।
Thank you so much sir, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲਬਾਤ।
Thank you ਬੇਟਾ, ਜਿਉਂਦੇ ਰਹੋ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।